ਬਿੱਟੂ ਆ ਜੀ।
ਕਿਹੜਾ ਪਿੰਡ ਹੈ?
ਭਾਗਸਰ।
ਕਿੰਨੇ ਦਿਨ ਹੋ ਗਏ ਤੁਹਾਨੂੰ ਕਣਕ ਲੈ ਕੇ ਆਏ?
6-7 ਦਿਨ ਹੋ ਗਏ ਅੱਜ।
7 ਦਿਨ ਹੋ ਗਏ।
ਹਾਂਜੀ।
ਕੀ ਸਮੱਸਿਆ ਕੀ ਆ ਰਹੀ ਹੈ ਤੁਹਾਨੂੰ?
ਸਮੱਸਿਆ ਜੀ ਕਿ ਲੋਡਿੰਗ ਨਹੀਂ ਹੋ ਰਹੀ ਤੇ ਆ ਮਾਲ ਵੇਲੋ ਅਸੀਂ ਸੜਕ ਦੇ ਵਿੱਚ ਲਾਈ ਜਾਂਦੇ, ਕੋਈ ਚੱਕਦਾ ਨਹੀਂ ਕੋਈ, ਬੁਰਾ ਹਾਲ ਹੋਈ ਜਾਂਦਾ ਸਾਡਾ ਇੱਥੇ। ਧੁੱਪੇ ਬੈਠੇ ਆ, ਨਾ ਕੋਈ ਇੱਥੇ ਦਰਖਤ ਆ, ਨਾ ਕੋਈ ਲੈਣਾ ਨਾ ਦੇਣਾ।
ਭਾਅ ਲੱਗਣ ਤੋਂ ਬਾਅਦ ਜਿਹੜਾ ਹੈਗਾ ਲਿਫਟਿੰਗ ਦੀ ਜਿਹੜੀ ਹੈਗੀ ਸਮੱਸਿਆ ਤੁਹਾਨੂੰ ਆ ਰਹੀ ਹੈ?
ਲਿਫਟਿੰਗ ਆ ਵੇਲੋ ਕਿੱਥੋਂ ਸੜਕ ਤੇ ਗੱਟੇ ਪਏ, ਕੋਈ ਚੱਕਦਾ ਨਹੀਂਗਾ।
ਤੁਸੀਂ ਸੜਕ ਦੇ ਵਿੱਚ ਲਾਇਆ ਹੋਇਆ ਹੈ?
ਹਾਂ, ਸੜਕ 'ਚ ਪੱਖਾ ਲਾਈ ਬੈਠੇ, ਹੁਣ ਤੁਹਾਡੇ ਸਾਹਮਣੇ ਆ ਵੇਖ ਲਓ।
ਕੀ ਕਾਰਨ ਕੀ ਮੰਨਦੇ ਹੋ ਤੁਸੀਂ ਇਸ ਚੀਜ਼ ਦਾ?
ਕਾਰਨ ਹੜਤਾਲ ਹੜਤੂਲ ਕਰੀ ਖੜਿਆ, ਨਾ ਕਿ ਲਿਫਟਿੰਗ ਕਰਦੇ, ਚੱਕਦੇ ਨਹੀਂ ਬੋਰੀਆਂ ਤੇ ਆਹ। ਹੁਣ ਅਸੀਂ ਆਨੇ ਵੀ ਆ ਛੇਤੀ ਤੁਲੇ ਤਲੇ ਤੇ ਨਾ ਤੂੜੀਆਂ ਤਾੜੀਆਂ ਬਣਾਉਣ ਵਾਲੀਆਂ ਪਈਆਂ ਘਰੇ, ਬੁਰਾ ਹਾਲ ਹੋਈ ਜਾਂਦਾ।
ਸਰਕਾਰ ਤੋਂ ਕੀ ਮੰਗ ਕਰਦੇ?
ਮੰਗ ਕਰਦੇ ਵੀ ਇਹ ਲਿਫਟਿੰਗ ਹੋ ਜੇ ਤੇ ਆ ਸਾਡਾ ਮਾਲ ਛੇਤੀ ਤੁਲ ਜੇ ਤੇ ਬਸ।
ਸ਼ਿਕਾਇਤ ਲੈ ਕੇ ਆਏ ਸੀ ਤੁਹਾਡੇ ਕੋਲ, ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਜੀ ਇੱਕ ਤਾਂ ਇਹਨਾਂ ਜਿਹੜਾ ਅੱਗੇ 40,000, 35-40 ਹਜ਼ਾਰ ਗੱਟਾ ਚੱਕੀਦਾ ਸੀਗਾ, ਉਹ ਹੁਣ ਕੱਲ੍ਹ ਤੋਂ ਅਸੀਂ ਇਹਨੂੰ 60,000 ਗੱਟਾ ਕਰਤਾ। ਇਹਨਾਂ ਨੂੰ ਟਰਾਲੀਆਂ ਵੀ ਦੇ ਦਿਆਂਗੇ ਨਾਲ ਕੈਂਟਰ। ਉਹ ਸਾਡੀ ਹੁਣ ਮੀਟਿੰਗ 12:15 ਵਜੇ ਡੀਸੀ ਸਾਹਿਬ ਨਾਲ ਹੋਣੀ ਹੈ। ਉਹ ਉਦੋਂ ਕਰਕੇ ਫੈਸਲਾ ਸਾਰਾ ਅੱਜ ਕੱਲ੍ਹ ਤੋਂ 60,000 ਗੱਟੀ ਤੇ ਸ਼ੁਰੂ ਕਰਾ ਦਿਆਂਗੇ।
ਇਹ ਕੀ ਵਜ੍ਹਾ ਸੀ, ਇੰਨੀ ਦੇਰੀ ਕਿਉਂ ਹੋ ਗਈ?
ਦੇਰੀ ਤਾਂ ਜ਼ਿਆਦਾ ਤਾਂ ਇੱਕ ਤਾਂ ਇਹਦੀ ਲੇਬਰ ਦਾ ਬਹੁਤ ਘੱਟ ਆਈ ਹੈ ਜੀ, ਲੇਬਰ ਦੇ ਕਰਕੇ ਜ਼ਿਆਦਾ ਵੱਡਾ ਕਾਰਨ ਹੋ ਰਿਹਾ ਹੈ। ਤੇ ਇਹਦੇ 'ਚ ਕੁਛ ਮਤਲਬ ਘੋੜੇ ਆ ਜਿਹੜੇ ਉਹ ਵੀ ਥੋੜ੍ਹੇ ਘੱਟ ਆ। ਆਹੀ ਆ ਜ਼ਿਆਦਾ ਲੇਬਰ ਦਾ ਹੀ ਇਹਦੇ 'ਚ ਆ ਰਿਹਾ ਜੀ। ਲੇਬਰ ਵੱਲੋਂ ਘੋੜਾ ਸਾਈ ਕੇ ਘੋੜਾ ਸਾਈ ਸਾਈ ਦੇ ਲੱਦੇ ਨੇ, ਪੰਜ ਪੰਜ ਘੋੜੇ ਲੱਗਦੇ।
ਲਿਫਟਿੰਗ ਦਾ ਕੰਮ ਕਦੋਂ ਤੱਕ ਹੋਊਗਾ?
ਹਾਂਜੀ।
ਲਿਫਟਿੰਗ ਦਾ ਕੰਮ ਕਦੋਂ ਤੱਕ ਪੂਰਾ ਹੋਊਗਾ?
ਲਿਫਟਿੰਗ ਦਾ ਜਿਵੇਂ ਹੁਣ ਕੱਲ੍ਹ ਤੋਂ ਸਾਡਾ ਜੇ 60,000 ਗੱਟਾ ਹੋ ਗਿਆ, ਫਿਰ ਤਾਂ ਅਸੀਂ ਦਾਮ 15 ਦਿਨ ਕਰ ਦਿਆਂਗੇ, ਇੰਨੇ 'ਚ ਹੋ ਜੂਗਾ ਆਰਾਮ।
ਕੀ ਨਾਮ ਹੈ ਜੀ?
ਇਕਬਾਲ ਸਿੰਘ ਵੜਿੰਗ, ਕੱਚਾ ਆੜ੍ਹਤੀ ਐਸੋਸੀਏਸ਼ਨ ਦਾ ਪ੍ਰਧਾਨ।
ਅੱਜ ਜੋ ਗੱਲਾ ਮਜ਼ਦੂਰ ਯੂਨੀਅਨ ਦੇ ਵੱਲੋਂ ਧਰਨਾ ਲਗਾਇਆ ਗਿਆ ਸੀ, ਉਸ ਦੇ ਸੰਬੰਧ ਵਿੱਚ ਕੀ ਕਹਿਣਾ?
ਅਸੀਂ ਟਰੱਕ ਆਪਰੇਟਰਾਂ ਨੂੰ ਵੀ ਬੁਲਾਇਆ ਜੀ ਤੇ ਉਹਨਾਂ ਨੂੰ ਲੇਬਰ ਵਾਲਿਆਂ ਨੂੰ ਵੀ ਵਿਸ਼ਵਾਸ ਦਿਵਾਇਆ। ਪਹਿਲਾਂ 40,000 ਗੱਟਾ ਚੱਕੀਦਾ ਸੀ, ਹੁਣ 60,000 ਕਰ ਦਿੱਤਾ। 60,000 ਦਾ ਅਸੀਂ ਡੀਸੀ ਸਾਹਿਬ ਨੂੰ ਮਿਲਦੇ ਹਾਂ ਜੀ, ਕੋਈ ਕੈਂਟਰ ਪ੍ਰੋਵਾਈਡ ਕਰਾਉਣ ਜਾਂ ਕੋਈ ਟਰੱਕ ਦੇ ਦਵਾਉਣ ਠੇਕੇਦਾਰਾਂ ਤੋਂ। ਉਹ ਅਸੀਂ 12:15 ਸਾਡੀ ਮੀਟਿੰਗ, ਅਸੀਂ ਇੱਥੇ ਜਾਣਾ।
ਬਾਈ ਜੀ, ਮੈਂ ਨੰਬਰਦਾਰ ਹਾਂ, 69 ਨੰਬਰ ਦੁਕਾਨ ਤੇ ਲੱਗਿਆ। ਮੰਡੀ ਦੇ ਵਿੱਚ ਜਦੋਂ ਤੋਂ ਮੇਰਾ ਗੱਟਾ ਭਰਨ ਲੱਗਿਆ, ਉਦੋਂ ਦਾ ਇੱਕ ਵੀ ਟਰੱਕ ਨਹੀਂ ਮੈਨੂੰ ਮਿਲਿਆ। ਮੰਡੀ ਦੇ ਵਿੱਚ ਤਾਂਘਾਂ ਲੱਗੀਆਂ ਪਈਆਂ। ਜੇ ਇੱਕ ਟਰਾਲੀ ਆਉਂਦੀ ਹੈ ਤੇ 500 ਗੱਟਾ ਮੋਢੇ ਤੇ ਚੱਕ ਕੇ ਪਹਿਲਾਂ ਜਗ੍ਹਾ ਬਣਾਉਣੀ ਪੈਂਦੀ ਹੈ ਸਾਨੂੰ।
ਸਾਰੇ ਸਾਰਾ ਜਿਹੜੇ ਹੈਗੇ ਆ ਟਰੱਕ ਯੂਨੀਅਨ ਜਿਹੜੇ ਹੈਗੇ ਆ, ਜਿਨ੍ਹਾਂ ਨੇ ਵਹੀਕਲ ਲਾ ਰੱਖੇ ਆ, ਇਹ ਉਹਨਾਂ ਦੀ ਕਮੀ ਦੇ ਕਰਕੇ ਇਹ ਸਾਰਾ ਕੰਮ ਹੋ ਜਾਂਦਾ ਜੀ। ਨਾ ਮਾਲ ਚੱਕਿਆ ਜਾਂਦਾ, ਨਾ ਕੋਈ ਲਿਫਟਿੰਗ ਹੋ ਜਾਂਦੀ ਆ। ਅਸੀਂ ਬਹੁਤ ਪਰੇਸ਼ਾਨ ਹੈ ਜੀ। ਜਿੰਨੀ ਲੇਬਰ ਯੂਨੀਅਨ ਹੈ ਸਾਰੀ ਪਰੇਸ਼ਾਨ ਆ ਸਰ, ਤੇ ਸਾਡਾ ਮਸਲਾ ਹੱਲ ਹੋਣਾ ਚਾਹੀਦਾ ਜੀ।
ਜੇ ਮੰਡੀ ਦੇ ਵਿੱਚ ਅੱਜ ਨੂੰ ਟਰਾਲੀਆਂ ਹੁੰਦੀਆਂ ਨਹੀਂ, ਕਦੋਂ ਦੀ ਲਿਫਟਿੰਗ ਹੋ ਜਾਣੀ ਸੀ।
ਅੱਜ ਤੁਸੀਂ ਇੱਥੇ ਆਏ ਦਫ਼ਤਰ 'ਚ, ਕੀ ਕਹਿਣਾ ਇਹਨਾਂ ਦਾ?
ਗੱਲ ਕੀ ਜੀ, ਇਹਨਾਂ ਨਾਲ ਮੀਟਿੰਗ ਕਰਨ ਆਇਆ ਜੀ ਤਾਂ ਹੜਤਾਲ ਕੀਤੀ ਹੈ ਬਈ ਜਿੰਨੇ ਚਿਰ 65 70 ਟਰੱਕ ਕਹਿੰਦੇ ਆਏ, ਜਿੰਨੇ ਚਿਰ ਸਾਰੇ ਟਰੱਕ ਮੰਡੀ ਦੇ ਵਿੱਚ ਨਹੀਂ ਇਕੱਠੇ ਹੁੰਦੇ, ਉਹਨੇ ਚਿਰ ਅਸੀਂ ਅੱਜ ਹੜਤਾਲ ਨਹੀਂ ਖੋਲ੍ਹਣੀ।
ਤੁਹਾਡਾ ਆਪਣਾ ਮਨਪਸੰਦ ਚੈਨਲ sach bolda news.
ਸੋ ਅੱਜ ਹੀ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ sach bolda news. ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ sach bolda news.